ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਵੈਸੇ 4 ਦਾ ਹੋ ਗਿਆ ਜੀ, ਆਪਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਬਾਕੀ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਇਕੱਲਾ ਵਿਊ ਦੇ ਕੇ ਨਾ ਜਾਇਓ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਕਿਹਾ ਚਲੋ ਵੀਡੀਓ ਸਟਾਰਟ ਕਰ ਲਈਏ। ਤੇ ਦਿਨੇ ਬਸ ਤੁਹਾਨੂੰ ਪਤਾ ਹੈ ਜੀ ਕਿ ਕੁਛ ਟਾਈਮ ਸੌਂ ਜਾਈਦਾ, ਕੁਛ ਟਾਈਮ ਫੋਨ ਦੇਖ ਲਈਦਾ। ਬਾਕੀ ਝੋਨਾ ਲੱਗੀ ਜਾਂਦਾ ਆਪਣੇ, ਅੱਜ ਫੇਰ ਚਾਹ ਪਾਣੀ ਦਾ ਹੋ ਜਾਂਦਾ ਹਨਾ। ਤੇ ਪਸ਼ੂ ਆਪਣੇ ਸੰਦਿਆਂ ਦੇ ਬੰਨੇ ਆ, ਤੜਕੇ 7-8 ਵਜੇ ਦੇ ਬਾਅਦ ਉੱਠ ਖੜੇ ਟਾਈਮ ਦੇ ਨਾਲ, ਬਸ ਨੀਰਾ ਪੱਠਾ ਲੈ ਕੇ ਆ ਜਾਣ, ਗਏ ਆ ਲੈਣ। ਤੇ ਫੇਰ ਆਪਾਂ ਪਾ ਦਾਂਗੇ ਦਵਾ ਦਵ ਨੀਰਾ ਚਾਰਾ। ਤੇ ਜਸ਼ਨਾ ਮੈਨੂੰ ਲੱਗਦਾ ਮੰਮੀ ਨੂੰ ਲੈਣ ਗਿਆ। ਮੰਮੀ ਕਹਿੰਦੀ ਸੀ, ਕਹਿੰਦੀ ਤੇ ਵਿਚਾਰੀ ਕਹਿੰਦੀ ਸੀ, ਕਹਿੰਦੀ ਤੈਨੂੰ ਕੱਲ੍ਹ ਵੀ ਛਿੱਕਾਂ ਲੱਗੀਆਂ ਪਈਆਂ ਸੀ ਬਹੁਤ ਜ਼ਿਆਦਾ, ਹੁਣ ਅੱਜ ਤਾਂ ਮੈਂ ਠੀਕ ਆ। ਕਹਿੰਦੀ ਸੀ, ਕਹਿੰਦੀ ਲਖਵੀਰ ਜਦੋਂ ਨੀਰੇ ਚਾਰੇ ਦਾ ਟਾਈਮ ਹੋਊਗਾ, ਕਹਿੰਦੀ ਜਸ਼ਨ ਨੂੰ ਭੇਜ ਦੀ ਤੇ ਮੈਨੂੰ ਲੈ ਆਊਗਾ ਜੀ ਨੀਰਾ, ਮੈਂ ਆ ਕੇ ਪਾ ਦੂੰਗੀ। ਤੇ ਕਿਉਂਕਿ ਜੀ ਮੈਨੂੰ ਰੇਸ਼ਾ ਹੋ ਜਾਂਦਾ ਜਦੋਂ ਹਨਾ, ਮੈਂ 2-3 ਦਿਨ ਤੰਗ ਹੁੰਨੀ ਆ, ਆਵਾਜ਼ ਵੀ ਸਹੀ ਨਹੀਂ ਹੋਈ ਹਜੇ ਸਮਾਰ ਕੇ, ਪਰ ਉਹ ਰੇਸ਼ਾ ਹੈ ਨਹੀਂ, ਅੱਜ ਠੀਕ ਆ। ਤੇ ਤੁਹਾਨੂੰ ਦਿਖਾਉਣੇ ਆਪਾਂ, ਭੈਣਾਂ ਲਾਈ ਜਾਂਦੀਆਂ ਝੋਨਾ, ਤੁਹਾਨੂੰ ਜ਼ਿਆਦਾ ਨੇੜੇ ਨਹੀਂ ਆਪਾਂ ਕਰਦੇ, ਦੂਰੋਂ ਹੀ ਦਿਖਾਉਣੇ ਆ। ਲਓ ਜੀ, ਲੱਗ ਰਿਹਾ ਝੋਨਾ। ਤੇ ਬਸ ਆ ਇੱਥੇ ਆਹੀ ਰਹਿ ਗਿਆ ਤੇ ਇੱਕ ਕਿਆਰਾ ਗਾਂਹ ਰਹਿੰਦਾ ਹਜੇ ਉੱਥੇ। ਤੇ ਦੇਖੋ ਅੱਜ ਲਾ ਦੇਣਗੇ ਕਿ ਨਹੀਂ, ਪੱਕਾ ਨਹੀਂ ਕਹਿ ਸਕਦੇ। ਬਸ ਚਾਰ ਹੀ ਜਣੀਆਂ ਇਹ, ਇੱਕ ਜਿਹੜਾ ਨਾਲ ਇਹਨਾਂ ਦੇ ਬੰਦਾ ਭਾਈ ਆ ਜਿਹੜਾ, ਉਹ ਮਤਲਬ ਵੀ ਫੱਕ ਵਗੈਰਾ ਲਿਆਉਂਦਾ ਹੁੰਦਾ ਗਾ ਪੱਟ ਕੇ, ਤੇ ਇਹ ਲਾਈ ਜਾਂਦੀਆਂ ਚਾਰੇ। ਤੇ ਬਾਕੀ ਲਾਉਂਦੇ ਸੋਹਣਾ ਝੋਨਾ, ਵਧੀਆ ਲਾਉਂਦੇ ਆ। ਮੈਂ ਆਈ ਸੀ ਜੀ ਬਾਹਰ, ਮੈਂ ਆਖਿਆ ਨਾ, ਮੈਂ ਕਿਹਾ ਮੈਂ ਕੱਦੂ ਭਾਲ ਲਿਆਵਾਂ। ਦੇਖੋ ਕੱਦ ਗੱਲ ਕਰ, ਮੀਂਹ ਪੈਣੇ ਕਰਕੇ ਪਾਣੀ ਜਿਹਾ ਤਾਂ ਖੜਾ ਤੇ ਬੱਲਾਂ ਦੇ ਵਿੱਚ ਮੀਂਹ ਪੈਣ ਕਰਕੇ ਘਾਹ ਹੋਇਆ, ਘਾਹ ਅਗਰੀ ਦਾ ਘਾਹ ਹੋਇਆ ਪਿਆ। ਤੇ ਕੱਦੂ ਖੈਰ ਹੈ ਹੀ ਹੋਣਗੇ, ਮੈਨੂੰ ਉਹਦੇ ਮੈਂ ਦੇਖੇ ਸੀ ਜਿੱਦੇ ਪਰਸੋਂ ਕੱਦੂ ਧਰਿਆ ਸੀ, ਤੇ ਕਈ ਖੜੇ ਛੋਟੇ ਛੋਟੇ, ਜੇ ਤਾਂ ਦੋ ਤਿੰਨ ਥਿਆ ਗਏ ਤਾਂ ਛੋਟੇ ਹੋਏ ਤਾਂ ਇੱਕ ਭੈਣ ਕੇ ਫੜਾ ਦਾਂਗੇ, ਦੋ ਆਪਾਂ ਧਰ ਲਾਂਗੇ। ਪਰ ਟੱਪਣ ਨੂੰ ਥਾਂ ਹੈ ਨਹੀਂ, ਕਿੱਧਰ ਦੀ ਟੱਪੀਏ, ਬੁਰਾ ਹਾਲ ਹੋ ਗਿਆ ਮੀਂਹ ਦੇ ਨਾਲ। ਇੱਕ ਇੱਥੇ ਆਪਣੇ ਟੋਆ ਜਾਣਾ, ਲੋਡਰ ਨਾਲ ਚਕਾਈ ਸੀਗੀ ਮਿੱਟੀ, ਤੇ ਉਦੋਂ ਦਾ ਟੋਆ, ਮਿੱਟੀ ਆਖੀ ਨਹੀਂ ਰੂੜੀ, ਉਦੋਂ ਦਾ ਟੋਆ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰਾ ਕਰਕੇ ਕੀ ਹਾਲ ਹੈ। ਹੁਣ ਇੱਥੋਂ ਦੀ ਬੰਦਾ ਕਿੱਧਰ ਵੜੇ, ਇੱਧਰ ਵੀ ਜੀ ਹਰੇ ਵਾਈ ਹੈ। ਚਲੋ ਇੱਥੋਂ ਦੀ ਜਾਣਾ ਪਊਗਾ, ਇੱਟ ਸੱਟ ਉੱਤੋਂ ਦੀ, ਇੰਨਾ ਬੁਰਾ ਹਾਲ ਹੋਇਆ ਪਿਆ। ਐਂ ਡਰ ਲੱਗਦਾ ਵੀ ਕੋਈ ਸੱਪ ਸੁੱਪ ਹੀ ਨਾ ਹੋਵੇ। ਕੱਦੂ ਆ ਉਰੇ ਤੇ ਆ ਜਾਓ, ਮੇਰੀ ਵਿੱਚ ਜਾਂ ਭਕਾਈ ਨਾ ਕਰਾਇਓ, ਡਰ ਲੱਗਦਾ ਹੈ। ਸੋਟੀ ਸੂਟੀ ਵੀ ਨਹੀਂ ਲਿਆਈ ਮੈਂ ਤਾਂ, ਸੋਟੀ ਨਾਲ। ਅੱਗੇ ਪਾਪਾ ਵੀ ਆਇਆ ਸੀ, ਕਹਿੰਦਾ ਕੁੜੀਏ ਸੋਟੀ ਨਾਲ ਕੱਦੂ ਤੋੜਿਆ ਕਰ, ਕੋਈ ਵਿੱਚ ਜਨੌਰ ਹੁੰਦਾ ਡਰ ਜਾਂਦਾ, ਕਹਿੰਦਾ ਪਹਿਲਾਂ ਸੋਟੀ ਉਹ ਕਰੇ। ਮੈਂ ਉਹ ਪਾਪੇ ਦੇ ਸਾਹਮਣੇ ਉੱਧਰ ਤੋੜਨ ਲੱਗ ਗਈ, ਹੱਥ ਨਾਲ ਹੀ ਮੰਡ ਗਈ, ਕਹਿੰਦਾ ਸੋਟੀ ਲਿਆ ਕਰ, ਕੋਈ ਡੰਡਾ ਲਿਆ ਕਰ। ਚਲੋ ਜੀ ਆਪਾਂ ਭਾਲਦੇ ਹਾਂ, ਜਿੱਥੇ ਆ ਗਿਆ ਫੇਰ ਆਪਾਂ ਤੋੜਦੇ ਹਾਂ।
ਲਓ ਜੀ, ਮੈਂ ਤਾਂ ਕਿਧਰੇ ਭੈਣ ਕੇ ਫੜਾਉਣ ਦੀਆਂ ਸਕੀਮਾਂ ਕਰਦੀ ਸੀ, ਆਪ ਨੂੰ ਵੀ ਨਹੀਂ ਥਿਆਇਆ। ਐਡਾ ਕੀ ਥਿਆਇਆ, ਦੋ ਤਿੰਨ ਖੜੇ ਇੱਕੋ ਜਿਹੇ, ਉਹ ਪੱਕਣਗੇ ਹੁਣ, ਕੱਲ੍ਹ ਨੂੰ ਤਾਂ ਨਹੀਂ, ਪਰਸੋਂ ਕਿਤੇ ਜਾ ਕੇ। ਐਡਾ ਕੀ ਥਿਆਇਆ। ਚਲੋ ਇਹ ਚੀਰ ਲੈਂਦੇ ਆ, ਵਿੱਚ ਦੋ ਤਿੰਨ ਗੰਢੇ ਪਾ ਲੈਂਦੇ ਆ। ਹੁਣ ਸਰ ਜੂਗਾ, ਸਵੇਰੇ ਰਾਇਤਾ ਰੂਤਾ ਪਾ ਲਾਂਗੇ। ਹੋਰ ਕੀ ਆ ਫਿਰ ਜੀ, ਮੁੱਲ ਦੀ ਕਿਹੜਾ ਪੂਰੀ ਹੁੰਦੀ। ਕੱਪੜੇ ਕੁੱਪੜੇ ਤਾਂ ਮੈਂ ਲਾ ਤੇ, ਹਜੇ ਹੁਣ 4 ਵੱਜ ਕੇ 6 ਮਿੰਟ ਹੋਏ ਆ ਤੇ ਮਾੜੇ ਜਿਹੇ ਹੱਥ ਹੁੱਥ ਧੋ ਕੇ ਆਉਣੀ ਆ, ਬੱਲਾਂ ਦੇ ਵਿੱਚ ਬੱਲੇ ਚਿਪ ਚਿਪ ਆ ਜਾ ਹੋਰ ਹੀ ਲੱਗ ਗਿਆ ਹੱਥਾਂ ਦੇ ਉੱਤੇ। ਓਹੋ, ਮੁੜਕੋ ਮੁੜਕੀ ਹੋ ਗਏ, ਕੁਛ ਤਾਂ ਆਹ ਪਾਣੀ ਖੜਾ ਖੜਾ ਹੋਣੇ ਕਰਕੇ ਨਾ ਤੇ ਬੱਲਾ ਹੀ ਹੈ ਦਹਿਮ ਜਿਹਾ। ਚਲੋ ਜੀ, ਚੀਰ ਲਈਏ ਦਾਲ ਸਬਜ਼ੀ ਉਹਨੇ, ਫਿਰ ਹੋਰ ਕੋਈ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਸ਼ਨ ਗਿਆ ਮੰਮੀ ਨੂੰ ਲੈਣ ਤੇ ਡੈਡੀ ਤੇ ਜਸ਼ਨ ਦੇ ਡੈਡੀ ਖੇਤ ਆ। ਡੈਡੀ ਆਪਣੇ ਆ ਗਏ ਸੀਗੇ ਸਵੇਰੇ 10 ਕੁ ਵਜੇ ਆ ਗਏ ਸੀ, ਸੁਨੇਹੇ ਚੜ੍ਹ ਗਏ ਸੀ ਉੱਥੋਂ 8 ਕੁ ਵਜੇ। ਤੇ ਕੀਰਤਪੁਰ ਸਾਹਿਬ ਆ ਉੱਥੋਂ, ਕੀ ਨਾਂ ਲੈਂਦੇ ਹੁੰਦੇ, ਮੈਂ ਤਾਂ ਨਾ ਦਿਮਾਗ ਪਤਾ ਨਹੀਂ ਕਿਹ ਜਿਹਾ ਹੋਇਆ ਭੁੱਲ ਜਾਂਦੀ। ਕੀ ਆਖਦੇ ਹੁੰਦੇ, ਹਰਿਦੁਆਰ ਹੈ ਨਾ, ਹਰਿਦੁਆਰ ਸ਼ਾਇਦ, ਹਰਿਦੁਆਰ ਹੀ ਹੁੰਦਾ। ਤੇ ਉੱਥੋਂ ਆਏ ਆ, ਰਾਤ ਆਏ ਸੀ ਕਹਿੰਦੇ 1 ਵਜੇ, ਤੇ ਫਿਰ ਸਵੇਰੇ 8 ਵਜੇ ਇੱਧਰ ਨੂੰ ਚੱਲ ਪਏ ਡੈਡੀ। ਤੇ ਕੁਛ ਟਾਈਮ ਸੌਂ ਗਏ ਸੀ ਡੈਡੀ, 2 ਕੁ ਵਜੇ ਉੱਠਿਆ, 2 ਵਾਲੀ ਚਾਹ ਕਰੀ ਜਦੋਂ ਮੈਂ ਉਦੋਂ ਉੱਠਿਆ। ਤੇ ਹੁਣ ਬਸ ਖੇਤ ਨੂੰ ਵਗ ਗਏ ਫਿਰ ਚਾਹ ਚੂਹ ਪੀ ਕੇ ਤੋਂ ਬਾਅਦ। ਚਲੋ ਜੀ, ਮੈਂ ਚੀਰ ਲਾਂ, ਆਪਾਂ ਦਾਲ ਸਬਜ਼ੀ ਚੀਰ ਲਈਏ, ਫਿਰ ਭਾਂਡੇ ਭੁੰਡੇ ਚੱਕਦੇ ਆ, ਫਿਰ ਇਹਨੇ ਹਰਾ ਚਾਰਾ ਲੈ ਕੇ ਆ ਜਾਣਗੇ, ਫਿਰ ਪਾਵਾਂਗੇ ਨੀਰਾ ਚਾਰਾ। ਗਰਮੀ ਬਾਹਲੀ ਹੋਈ ਪਈ ਹੈ ਜੀ, ਪੁੱਛੋ ਹੀ ਨਾ। ਕੌਣ ਆਖੂਗਾ ਇੰਨਾ ਮੀਂਹ ਪਿਆ ਕੱਲ੍ਹ, ਹਵਾ ਨਹੀਂ ਚੱਲਦੀ ਬਿਲਕੁਲ ਵੀ, ਹਵਾ ਹੈ ਨਹੀਂ, ਦਹਿਮ ਤੇ ਧੁੱਪ ਵੀ ਮੱਧਮ ਜਿਹੀ ਹੈ, ਬੱਦਲਵਾਈ ਹੋਈ ਪਈ ਹੈ ਤੇ ਸਾਰਾ ਕੁਛ ਰਲਿਆ ਮਿਲਿਆ ਪਿਆ। ਚਲੋ ਜੀ, ਦਾਲ ਸਬਜ਼ੀ ਚੀਰੀਏ ਆਪਾਂ। ਉਹ ਸੜਕ ਤੇ ਜਾਂਦੇ ਸ਼ਿਵ ਜੀ ਦੇ ਸਾਰੇ ਭਗਤ ਜਾਂਦੇ, ਦੇਖੋ ਇੰਨੇ ਜ਼ਿਆਦੇ ਆ, ਪਤਾ ਨਹੀਂ ਤੁਹਾਨੂੰ ਦਿਸੂਗਾ ਕਿ ਨਹੀਂ। ਉਹ ਦੇਖੋ ਕਿੰਨੇ ਆ, ਬਾਹਲੇ ਜਾਂਦੇ ਆ, ਹਜੇ ਤਾਂ ਸੜਕ ਤੇ ਬਹੁਤ ਜ਼ਿਆਦੇ ਆ। ਦੇਖੋ ਕਿੰਨੇ ਆ। ਸ਼ਿਵ ਜੀ ਦਾ ਲਾ ਰੱਖਿਆ ਵੀ ਉਹ ਭਜਨ, ਤੇ ਉਹ ਕਾਪੀਰਾਈਟ ਵੀ ਨਾ ਆ ਜੇ। ਦੇਖੋ ਕਿੰਨੇ ਜਣੇ, ਪਤਾ ਨਹੀਂ ਕਲੀਅਰ ਦਿਸੂਗਾ ਕਿ ਨਹੀਂ, ਊਂ ਤਾਂ ਮੈਂ ਜ਼ੂਮ ਬਹੁਤ ਕਰਿਆ। ਸੜਕ ਭਰੀ ਆ। Jay Mahakaal. ਇਹ ਨਾ ਜੀ ਆਪਣੇ ਢਾਣੀਆਂ 'ਚ ਇੱਧਰ ਮੰਦਿਰ ਬਣਿਆ ਸ਼ਿਵ ਜੀ ਦਾ, ਤੇ ਜੋ ਸਾਉਣ ਮਹੀਨਾ ਚੜ੍ਹਿਆ ਪਹਿਲਾਂ ਪਹਿਲਾਂ ਇੱਕ ਸੋਮਵਾਰ ਪਹਿਲਾਂ ਆਇਆ, ਇੱਕ ਆਹ ਹੁਣ ਆ ਗਿਆ ਸਾਉਣ ਮਹੀਨੇ ਦਾ, ਤੇ ਉਦੋਂ ਦਾ ਪੂਰਾ ਵਧੀਆ ਭਜਨ ਹੁੰਦਾ ਇੱਥੇ ਦਾ ਸਵੇਰੇ ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਵਧੀਆ। ਤੇ ਅੱਜ ਤਾਂ ਵੀ ਭੰਡਿਆਰਾ ਵੀ ਸੀਗਾ, ਬਹੁਤ ਵੱਡਾ ਭੰਡਿਆਰਾ, ਵੀ ਹਲਵਾਈ ਵਗੈਰਾ ਇਹ ਸੱਦੇ ਸੀ, ਉਹ ਮਾਈਕ ਦੇ ਵਿੱਚ ਬੋਲਦੇ ਸੀ ਨਾ, ਹਲਵਾਈ ਪਹੁੰਚ ਚੁੱਕੇ ਨੇ, ਰੋਟੀ ਪਾਣੀ ਵਾਲੇ ਪਹੁੰਚ ਚੁੱਕੇ ਨੇ, ਚਾਹ ਦਾ ਪ੍ਰਬੰਧ ਕਰੋ, ਉਵੇਂ ਬੋਲਦੇ ਸੀ ਵਿੱਚ। ਆਪਣੇ ਕੋਲੇ ਹੀ ਪੈ ਜਾਂਦਾ ਪੂਰੀ ਦਿਨ ਚੜ੍ਹਦੇ ਨਾਲ ਪੂਰਾ, ਜਿਵੇਂ ਜੋ ਗੁਰਦੁਆਰੇ ਵਾਲਾ ਬਾਬਾ ਬੋਲਦਾ, ਬਸ ਥੋੜ੍ਹੇ ਚਿਰ ਬਾਅਦ ਇਹ ਲੱਗ ਜਾਂਦੇ ਆ, ਆਪਦਾ ਜਿਹੜੀ ਇਹਨਾਂ ਦੀ ਆਰਤੀ ਹੁੰਦੀ ਉਹ ਕਰਦੇ ਆ, ਤੇ ਬਹੁਤ ਵਧੀਆ ਰੌਣਕ ਲੱਗੀ ਰਹਿੰਦੀ ਹੈ ਜੀ, ਹੈ ਨਾ। ਤੇ ਜਸ਼ਨ ਦੇ ਡੈਡੀ ਹਰਾ ਵੱਢ ਕੇ ਲਿਆਏ ਆ, ਦੇਖੋ ਪਸੀਨਾ।
ਭਿੱਜ ਗਏ ਜਮਾਂ। ਜਸ਼ਨੀ ਆਪਣੀ ਕੀ ਦੇਖਦੀ ਐ? ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ? ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਤੇ ਜਸ਼ਨੀ ਆਪਣੇ ਤੇ ਹੋਰ ਜੀ ਆਪਣੀ ਨਾ ਭੈਣ ਦੀ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਅੱਜ ਤੀਸਰਾ ਦਿਨ ਹੋ ਗਿਆ ਤੇ ਸਕੂਟਰੀ ਆਪਣੀ ਉੱਥੇ ਖੜੀ ਆ, ਉਹਦੇ ਨਾਲ ਤਾਰ ਤੂਰ ਟੁੱਟ ਗਈ ਕੋਈ। ਹੁਣ ਜਿੱਥੋਂ ਆਪਾਂ ਏਜੰਸੀ, ਕਾਲੇ ਵਾਲੀ ਏਜੰਸੀ ਚੋਂ ਲੈ ਕੇ ਆਂਦੀ ਹੈ ਤੇ ਉੱਥੇ ਲਿਜਾਣੀ ਪਊ। ਤੇ ਉੱਥੇ ਦੇਖੋ ਹੁਣ ਉਹ ਕਿਵੇਂ ਕਰਨਗੇ।
ਕੰਮ ਕਰ ਲੈ ਸਕੂਲ ਦਾ ਕੱਲ ਵਾਲਾ।
ਲਓ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ। ਆਪਾਂ ਹੁਣ ਤਾਂ 2-3 ਦਿਨ ਹੋ ਗਏ ਗੈਸ ਤੇ ਬਣਾਉਣੇ ਆ।
ਲਿਆਂਦੇ ਸੀ ਭਰਾ ਕੇ?
ਹਾਂ, ਲਿਆਂਦਾ। ਕਿੱਦਾਂ ਦਾ ਲਿਆਂਦਾ ਮੈਂ, ਹਫਤਾ ਹੋ ਗਿਆ ਅੱਜ ਤੇ ਅੱਜ ਮੁੱਕਿਆ।
ਮੈਂ ਦਵਾਈ ਕਿੱਥੇ ਲੈਣੀ ਆ ਨਾ?
ਦਵਾਈ ਤੇਰੀ ਬਸ ਇੱਕ ਅੱਧੇ ਦਿਨ ਚ ਹੀ ਜਾਵਾਂਗੇ, ਭੋਗ ਤੋਂ ਬਾਅਦ ਜਾਵਾਂਗੇ। ਇੱਕ ਜਣਾ ਜਾ ਕੇ ਲਿਆਊਗਾ ਹੁਣ ਤਾਂ, ਤੂੰ ਤਾਂ ਕੀ ਕਰਨਾ ਪੁੱਤ ਜਾ ਕੇ।
ਜੋ ਜਦੋਂ ਉੱਥੇ ਆਵਾਂਗੇ ਉਦੋਂ।
ਕਿਉਂ ਠੰਡੇ? ਉਦੋਂ ਤਾਂ ਫਿਰ ਬਾਹਲੇ ਦਿਨ ਹੋ ਗੈਪ ਪੈ ਜਾਊਗਾ 4-5 ਦਿਨਾਂ ਦਾ। ਲੈ ਆਵਾਂਗੇ ਵਿੱਚ ਦੀ, ਜੇ ਤੇਰਾ ਡੈਡੀ ਲਿਆਊ, ਪਾਪਾ ਜਾਂ ਬੀਬੀ ਜਾ ਵੜੂਗੀ, ਇਹਨਾਂ 'ਚ ਕੋਈ ਲੈ ਆਵੇ।
ਮੌਕਾ ਲਿਆਓ।
ਕੋ ਪਾਪਾ ਲੈ ਆਵੇ, ਕੋਈ ਮਰਜ਼ੀ ਲੈ ਆਵੇ। ਲਓ ਜੀ, ਆਪਾਂ ਕੋਈ ਤੜਕਾ ਛੜਕਾ ਨਹੀਂ, ਕਿਉਂਕਿ ਲਸਣ ਤਾਂ ਹੈ ਨਹੀਂ।
ਗਰਮੀ ਵਾਲੀ ਆ ਨਾ।
ਗਰਮੀ ਤਾਂ ਬਾਹਲੀ ਆ, ਰਸੋਈ 'ਚ ਤਾਂ ਸਾਹ ਨਿਕਲਦਾ, ਬਸ ਇੱਕ ਅਨਸਰ ਦੇ ਨਾਲ ਬਣਾਉਣੀ ਪੈਂਦੀ ਹੈ। ਬਸ ਹੁਣ ਤਾਂ ਸਬਜ਼ੀ ਸਬਜ਼ੀ ਇੱਥੇ ਬਣਾਉਂਗੀ, ਰੋਟੀ ਮੈਂ ਬਾਹਰ ਕੱਢ ਲੂੰ, ਕਿਉਂਕਿ ਜੀ ਲੱਕੜਾਂ ਹਜੇ ਸੁੱਕੀਆਂ ਨਹੀਂ ਚੱਜ ਨਾਲ। ਉਹ ਦੁੱਧ ਮੈਂ ਚੁੱਲ੍ਹੇ ਦੀ ਧਰੂੰਗੀ ਵੀ ਦੇਖੂੰਗੀ ਲੱਕੜਾਂ ਨੂੰ ਚੜ੍ਹ ਗਈ ਤਾਂ ਮੱਠੀ ਮੱਠੀ ਅੱਗ ਤੇ ਦੁੱਧ ਤਾਂ ਗਰਮ ਹੋ ਜਾਊਗਾ, ਪਰ ਰੋਟੀਆਂ ਗੈਸ ਤੇ ਬਣਾਉਂਗੀ।
ਉੱਤੇ ਵਾਲਾ ਖੋਲਣ ਵਾਲਾ ਰਸੋਈ ਦੇ।
ਹਾਂ, ਹੁੰਦਾ ਤਾਂ ਉਹ ਚਿਮਨੀ ਜੀ ਹੁੰਦੀ ਤਾਂ ਉਹ ਆਈ ਆ ਵੀ ਜਿਵੇਂ ਆਪਣੀ ਆਹ ਭਾਫ ਭੂਫ ਨਿਕਲ ਜਾਂਦੀ ਹੈ।
ਚਿਮਣੀ ਜੀ।
ਗੱਲ ਕਰ ਆਪਣੇ ਫਿਰ ਮੀਂਹ ਦਾ ਪੰਗਾ।
ਉੱਚੀ ਨਹੀਂ ਨਾਲੇ? ਉੱਚੀ ਨਹੀਂ ਕਿ ਉਹ ਛੱਤ ਦੇ ਨਾਲ ਹੀ ਹੈ?
ਉੱਚੀ ਹੈ, ਇੱਟਾਂ ਲੱਗੀਆਂ ਉਧਰ ਤੇ ਕਣੀਆਂ ਤਾਂ ਪੈਣਗੀਆਂ, ਮੀਂਹ ਆ ਗਿਆ। ਨਹੀਂ ਹੋਣੀ।
ਬੰਦ ਕਰਨ ਵਾਲਾ ਹੋਣਾ ਚਾਹੀਦਾ ਸੀ।
ਲਓ ਜੀ, ਬਸ ਆਈਂ ਬਣਾਵਾਂਗੇ, ਕਿਉਂਕਿ ਲਸਣ ਤਾਂ ਹੈ ਨਹੀਂ, ਫਿਰ ਮੈਂ ਗੰਢੇ ਵਿੱਚ ਹੀ ਚੀਰ ਦੂੰ। ਉਹ ਤਾਂ ਜੈਸੇ ਸਵਾਦ ਬਣਦੀ ਹੁੰਦੀ ਆ।
ਲੱਗ ਗਿਆ ਆਪਣੇ ਝੋਨਾ।
ਲੱਗ ਗਿਆ ਬਸ, ਉਹ ਰਹਿ ਗਿਆ ਹਜੇ ਕਿਆਰਾ।
ਮੈਂ ਤੈਨੂੰ ਪਰਸੋਂ ਤੱਕ ਦਾ ਗਿਆ ਸੀਗਾ, ਕੱਲ ਨੂੰ ਲੱਗ ਜੂ।
ਹਾਂ, ਕੱਲ ਨੂੰ ਹੀ ਲੱਗੂਗਾ, ਤੇਰੀ ਗੱਲ ਸਹੀ ਹੈ, ਪਰਸੋਂ ਹੀ ਲੱਗੂ।
ਹਾਂ, ਬਾਬੇ ਬੰਦੇ ਆ।
ਹੈਂ?
ਕੁਛ ਨਹੀਂ।
ਕੀ ਕਿਹਾ ਸੀ? ਦੇਖ ਐ ਸਾਹ ਬੰਦ ਹੁੰਦਾ, ਇੱਕ ਤਾਂ ਊਂ ਨੀ ਹਵਾ ਲੱਗਦੀ।
ਨੱਕ ਨੂੰ ਚੜ ਗਿਆ।
ਓਹੋ ਹੋ। ਲੋ ਜੀ, ਝੋਨਾ ਆਪਣਾ ਲਾਤਾ ਫਤਿਹ। ਬਸ ਫਤਿਹ ਤਾਂ ਨਹੀਂ ਆਖ ਸਕਦੇ ਕਿਉਂਕਿ ਹਜੇ ਮੱਕੀ ਵਾਲਾ ਪਿਆ ਤੇ ਥੋੜਾ ਜਿਹਾ ਇੱਕ ਕਿਆਰਾ ਆਪਣਾ ਜਿੱਥੇ ਹਰਾ ਬੀਜਦੇ ਉੱਥੇ ਲਾਉਣਾ। ਇੱਕ ਕਿਆਰਾ ਨਹੀਂ, ਵਾਹਵਾ ਮੰਨ ਕੇ ਚਲੋ ਵਾਹਵਾ ਕਨਾਲ ਵੱਡੀ ਚੌੜੀ ਸਾਰੀ। ਚਲੋ ਇੱਥੋਂ ਤਾਂ ਘਰ ਵਾਲਾ ਦਾ ਹੋ ਗਿਆ ਕੰਪਲੀਟ। ਸੂਰਜ ਦੀ ਧਾਤ ਪੈਂਦੀ ਵਿੱਚ, ਓਹੋ ਖੱਟੀ ਖੱਟੀ ਸੂਰਜ ਦੇਵਤਾ।
ਚਲੋ ਜੀ, ਇੱਥੋਂ ਵਾਲਾ ਕੰਮ ਨਿਬੜ ਗਿਆ। ਹੁਣ ਜਸ਼ਨ ਦੇ ਡੈਡੀ ਜਾਣਗੇ ਕੇਰਾਂ ਛੱਡ ਕੇ ਆਉਣਗੇ, ਕਿਉਂਕਿ ਇਹਨਾਂ ਨੇ ਫਿਰ ਕੰਮ ਕੁਮ ਕਰਨਾ ਹੁੰਦਾ ਜਾ ਕੇ ਆਪਣੇ ਪਿੰਡ ਚੋਂ ਹੀ, ਮਤਲਬ ਇਹ ਵੀ ਦਾਲ ਸਬਜ਼ੀ ਬਣਾਉਂਦੇ ਆ ਜਾ ਕੇ, ਹਨਾ। ਤੇ ਚਲੋ ਜੀ, ਝੋਨਾ ਲੱਗ ਗਿਆ, ਆਪਣਾ ਕੰਮ ਹੋ ਗਿਆ ਫਤਿਹ ਫਤਿਹ ਫਤਿਹ। ਲੋ ਜੀ, ਸਬਜ਼ੀ ਬਣ ਗਈ ਆਪਣੀ, ਬਸ ਉਹ ਦੁੱਧ ਪਾਉਣ ਵਾਲਾ ਰਹਿ ਗਿਆ ਤੇ ਮੈਂ ਆਟਾ ਉਟਾ ਗੁੰਨ ਕੇ ਫੇਰ ਪਾਉਣੀ ਆ ਦੁੱਧ। ਤੇ ਮੰਮੀ ਧਾਰਾਂ ਕੱਢੀ ਜਾਂਦੇ ਨੇ, ਇੱਧਰ ਆਪਾਂ ਧਰਨੇ ਦੁੱਧ ਗਰਮ। ਔਖੀ ਸੌਖੀ ਅੱਗ ਮੱਚੀ ਵੀ, ਜ਼ਿਆਦੇ ਤਾਂ ਨਹੀਂ ਮੱਚੀ, ਪਰ ਹੌਲੀ ਹੌਲੀ ਜਿਵੇਂ ਜਿਵੇਂ ਸੁੱਕੀ ਜਾਂਦੀਆਂ ਲੱਕੜਾਂ ਜਿਵੇਂ ਉਵੇਂ ਉਵੇਂ ਅੱਗ ਚੜੀ ਜਾਂਦੀ ਹੈ ਤੇ ਆਪਣਾ ਦੁੱਧ ਗਰਮ ਹੋ ਜਾਊਗਾ। ਤੇ ਜੇ ਤਾਂ ਵਧੀਆ ਚੜ ਗਈ ਲੱਕੜਾਂ ਨੂੰ ਅੱਗ, ਫਿਰ ਤਾਂ ਰੋਟੀਆਂ ਵੀ ਮੈਂ ਇੱਥੇ ਹੀ ਬਣਾ ਲਵਾਂ। ਰਸੋਈ 'ਚ ਤਾਂ ਬਹੁਤ ਔਖਾ ਜੀ। ਸਵੇਰੇ ਤਾਂ ਮੈਂ ਕੀ ਕਰਿਆ,
ਪੱਖਾ ਲਾ ਲਾ ਮੰਮੀ, ਦੂਜਾ ਸਟੈਂਡ ਵਾਲਾ।
ਉਹ ਪੁੱਤ ਫਿਰ ਅੱਗ ਵਾਲੀ ਉੱਡਦੀ ਆ, ਸੇਕ ਨਹੀਂ ਲੱਗਦਾ। ਮੈਂ ਆਪਾਂ ਪੱਖੀ ਲਿਆਵਾਂਗੇ।
ਟੇਢੀ ਕਰ, ਲੋਟ ਕਰਕੇ ਲਾ ਲਈ। ਟੇਢੇ ਲੋਟ।
ਆਪਾਂ ਪੱਖੀ ਲਿਆਵਾਂਗੇ ਛੋਟੀ ਲਿਆਂਦੇ ਆ ਜਦੋਂ। ਹੁਣ ਤਾਂ ਚਲ ਆਹ ਗਰਮੀ ਤਾਂ ਹੀ ਟਪਾ ਲਈ, ਫਿਰ ਆਪਾਂ ਲਿਆਵਾਂਗੇ ਸਿਆਲ ਜੀ ਦੇ ਵਿੱਚ, ਕੀ ਸਸਤੀ ਮਿਲ ਜੇ 200-400 ਰੁਪਏ।
200-400 ਚ ਕੋਈ ਨਹੀਂ ਹੁੰਦਾ ਪੱਖੀ।
ਇੰਨੇ ਕੁ ਦੀ ਆ ਜਾਂਦੀ ਹੈ ਪੁੱਤ ਪੱਖੀ। ਪੱਖੀ ਮਤਲਬ ਆ ਜਾਂਦੀ ਆ ਆਹੀ 1000 ਦੀ, 800 ਦੀ, ਇੰਨੇ ਕੁ ਦੀ ਦੇਣਗੇ, ਹੋਰ ਕਿੰਨੇ ਕੁ ਦੀ ਦੇਣਗੇ ਹਨਾ ਮੰਮੀ? ਪੱਖੀ ਮੈਂ ਕਿਹਾ ਕਿੰਨੇ ਕੁ ਦੀ ਦੇਣਗੇ?
800।
700-800 ਦੀ ਦੇਣਗੇ ਆਖੀ ਤੇ ਜਾਂਦੇ, ਲਿਆਵਾਂਗੇ। ਤੇ ਤੜਕੇ ਤਾਂ ਜੀ ਮੈਂ ਬਾਹਰ ਕੱਢ ਲਿਆ ਸੀ ਗੈਸ ਚੁੱਲ੍ਹਾ, ਕਿਉਂਕਿ ਆਪਣੇ ਨਾ ਉਹ ਹੈ ਵੀ ਜੀ ਜਿਵੇਂ ਆਪਣੀ ਸੜਕ ਆ ਉਹਦੇ 'ਚ ਨਾ ਵੀ ਛੇਦ ਕਰਿਆ ਹੋਇਆ, ਮੋਰੀ ਜਿਹੀ ਕਰੀ ਆ ਤੇ ਉਹਦੇ ਵਿੱਚ ਦੀ ਪੈਪ ਕੱਢ ਰੱਖੀ ਆਪਾਂ। ਤੇ ਗੱਲ ਕਰ ਮੈਂ ਕੀ ਕਰਿਆ, ਪੈਪ ਲਾਹ ਲਈ ਫਿਰ ਮੈਂ ਚੁੱਲ੍ਹੇ ਤੋਂ ਤੜਕੇ, ਚੁੱਲ੍ਹੇ ਤੋਂ ਲਾਹ ਕੇ ਪੈਪ ਤੇ ਉਧਰੋਂ ਬੰਦ ਕਰਤਾ ਸੀ ਰੈਗੂਲੇਟਰ, ਤੇ ਫਿਰ ਬਾਹਰ ਆ ਕੇ ਦੁਬਾਰੇ ਪੈਪ ਚੜਾ ਲਈ। ਬਹੁਤ ਜ਼ਿਆਦਾ ਅੰਦਰ ਤਾਂ ਜੀ ਮੇਰੇ ਤਾਂ ਸਾਰੇ ਨਾ ਦੋ ਤਿੰਨ ਦਿਨ ਹੋ ਗਏ।
ਰੋਟੀਆਂ ਕਿੱਥੇ ਬਣਾਏਂਗੇ ਮੰਮੀ?
ਹੈਂ?
ਰੋਟੀਆਂ।
ਰੋਟੀਆਂ ਦੇਖਦੀ ਆ, ਅੱਗੇ ਮੱਚਦੀ ਨਹੀਂ, ਹਜੇ ਤਾਂ ਇੱਥੇ ਅੱਗ ਵਧੀਆ ਚੜ ਗਈ ਲੱਕੜਾਂ ਨੂੰ, ਤਾਂ ਇੱਥੇ ਲਾ ਲਊ, ਬਾਹਰ ਵਰਗੀ ਤਾਂ ਰੀਸ ਨਹੀਂ। ਨਹੀਂ ਫਿਰ ਆਪਾਂ ਨੂੰ ਚੁੱਲ੍ਹਾ ਬਾਹਰ ਕੱਢ ਕੇ ਲਿਆਉਣਾ ਪਊਗਾ ਗੈਸ ਚੁੱਲ੍ਹਾ। ਮੈਂ ਤਾਂ 2-3 ਦਿਨ ਅੰਦਰ ਫਸਾਈਆਂ ਗਰਮੀ ਚ, ਉਹ ਮੈਨੂੰ ਪਤਾ। ਲਓ ਜੀ, ਦੁੱਧ ਬਾਅਦ ਤਾਂ ਸਾਂਭਤਾ ਤੇ ਅੱਗ ਚੱਲਦੀ ਹੈ ਮੱਧਮ ਜੀ ਦੇ। ਹੁਣ ਮੈਂ ਐ ਵਿਚਾਰ ਕਰਦੀ ਆ ਵੀ ਚੁੱਲ੍ਹੇ ਤੇ ਪਕਾਵਾਂ ਕਿ ਦੇਖਦੀ ਆ ਕੋਈ ਹੋਰ ਲੱਕੜ ਭਾਲ ਕੇ ਲਿਆਉਣੀ ਆ ਬਾਹਰੋਂ, ਪਤਲੀ ਜਿਹੀ ਆ ਗਈ ਨਾ, ਫਿਰ ਨਾਲ ਚੜੀ ਜਾਊਗੀ ਇਹਨਾਂ ਦੇ ਤੇ ਮੱਚ ਜੂਗੀ, ਫਿਰ ਚੁੱਲ੍ਹੇ ਤੇ ਲਾ ਲੂੰਗੀ। ਇੰਨੇ ਮੈਂ ਕਿਹਾ ਮੈਂ ਦੁੱਧ ਦਾ ਨਾਲੇ ਭਾਂਡੇ ਸਾਂਭਦੀ ਹਾਂ, ਮਾਂਜਦੀ ਹਾਂ, ਉਹਨੇ ਮੈਂ ਕਿਹਾ ਚੱਲ ਜੂਗੀ ਅੱਗ। ਲੱਕੜਾਂ ਨੂੰ ਇੱਕ ਅੱਧੀ ਲੱਕੜ ਹੋਰ ਲਿਆਉਣੇ ਬਾਹਰ, ਤਵਾ ਧਰ ਦਿੰਦੇ। ਫਿਰ ਰਿੜਕਣੀ ਵਾਲਾ ਦੁੱਧ ਹਜੇ ਤੱਤਾ, ਇਹਦਾ ਹਵਾ ਨਿਕਲ ਜੂਗੀ ਇਹਨੇ, ਉਹਨੇ ਆਪਾਂ ਭਾਂਡੇ ਮਾਂਜ ਲਈਏ।
ਨਹਾ ਲਾ ਪੁੱਤ, ਹੁਣ ਪਾਣੀ ਗਰਮ ਹੋਇਆ ਪਿਆ। ਬੋਲੋ ਜੀ।
ਨਾ।
ਹੈਂ?
ਨਾ ਹੋਣਾ।
ਨਾ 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 ਲਾ, ਹੋਰ ਕੰਮ ਨਿਬੇੜਨਾ। ਫਰਸ਼ ਤੇ ਪਾਈ, ਕੱਚੇ ਥਾਂ 'ਚ ਨਾ ਪਾਈ ਪੁੱਤ।
ਆਈ ਸ਼ੇਰੂ।
ਸ਼ੇਰੂ
ਆ ਨਹੀਂ।
ਮੇਰੇ ਆਖੇ ਤੋਂ ਆਊਗਾ। ਸ਼ੇਰੂ ਆ ਜਾ।
ਮੇਰੇ ਆਖੇ
ਮੇਰੇ ਆਖੇ ਤੋਂ ਆਇਆ ਗੱਪੀ। ਲਓ ਜੀ, ਡੈਡੀ ਦੇਖੀ ਜਾਂਦੇ ਫੋਨ ਤੇ ਪਸ਼ੂਆਂ ਦਾ ਪੱਖਾ ਚੱਲੀ ਜਾਂਦਾ, ਟਾਈਮ ਨਾਲ ਹੀ ਲਾ ਦਿੰਦੇ ਹੁੰਦੇ ਆ।
ਨਹੀਂ ਨਹੀਂ।
ਤੇ ਫਿਰ ਪੱਖੇ ਕੋਲੇ ਪਿਲਾਵਾਂਗੇ ਧੂਣੀ। ਤੇ ਮੰਮੀ ਪਸ਼ੂਆਂ ਨੂੰ ਪਾਣੀ ਪਿਆਈ ਜਾਂਦੇ ਆ, ਬਸ ਮੈਂ ਲੱਗਦੀ ਆ ਰੋਟੀ। ਸ਼ੇਰੂ ਤਾਂ ਰੱਜਿਆ, ਦੁੱਧ ਪੀ ਲਿਆ, ਲੱਸੀ ਪੀ ਲਈ, ਜਿੰਮੀ ਨੂੰ ਪੀਣ ਨਹੀਂ ਦਿੱਤੀ। ਪਤਾ ਨਹੀਂ ਪੀਤੀ ਹੈ ਕਿ ਨਹੀਂ ਜਿੰਮੀ ਨੇ, ਢਿੱਡ ਤਾਂ ਜਿੰਮੀ ਦਾ ਵੀ ਵਾਹਵਾ ਲੱਗਦਾ।
ਨਾ ਵੀ ਹੁਣ ਤੱਕ
ਪੀਤੀ ਨਹੀਂ, ਫਿਰ ਸ਼ੇਰੂ ਪੀ ਗਿਆ।
ਇੱਕ ਰੋਟੀ ਇਸ ਤੋਂ ਬਾਅਦ ਇਹ
ਬਾਲ ਬਾਦ ਇਹਨਾਂ ਇੰਨੀ ਹੀ ਖਾਣਗੇ ਬਾਹਲੀਆਂ, ਇੰਨਾ ਨਾ ਚੂਰਾ, ਇੱਕ ਚੂਰਾ ਨਹੀਂ ਕਰਦੇ ਹੁੰਦੇ ਪੁੱਤ ਬਾਹਲਾ।
ਉਹ ਚੂੜਾ ਨਹੀਂ, ਨਿੱਕੀਆਂ ਨਿੱਕੀਆਂ
ਜਮਾ ਕੋਲੇ ਨਾ ਪਾਇਆ ਕਰ, ਇਹ ਲੜ ਪੈਂਦੇ ਆ।
ਆਊ।
ਹੋਰ ਆਊ ਆਊ ਫਿਰ ਐਂ ਦਿਖਾਓ ਖਾਊ, ਐਂ ਲੱਗ ਜਾਂਦੇ ਕਰ। ਹੁਣ ਖੜਨਾ ਪਊਗਾ ਤੈਨੂੰ ਕੋਲੇ ਇਹਨਾਂ ਦੇ।
ਖੜਾ ਹੀ ਨਹੀਂ।
ਹੋਰ ਨਹੀਂ, ਸ਼ੇਰੂ ਖਾ ਜਾਂਦਾ ਜਿੰਮੀ ਦੀ ਰੋਟੀ।
ਬਦਮਾ ਹੁਣ ਤਾਂ ਜਿੰਮੀ ਵੀ ਬੁਰਾ ਆਏਗਾ।
ਲਓ ਜੀ, ਮੰਮੀ ਪਿਆਈ ਜਾਂਦੇ ਪਾਣੀ। ਮੰਮੀ ਝਾਕਦੇ ਆ ਇਹ।
ਜਿੰਮੀ ਸ਼ੇਰੂ ਰੋਟੀਆਂ ਖਾ ਕੇ ਛੇਤੀ ਖਾ।
ਮੰਮੀ।
ਕਰਨ ਲੱਗਿਆ ਸੀ ਕਰਨ।
ਚਲੋ ਜੀ, ਆਪਾਂ ਰੋਟੀ ਲਾ ਚੁੱਕੀ। ਲਓ ਜੀ, ਆਪਾਂ ਲੱਗ ਗਏ ਰੋਟੀ, ਸਾਰਾ ਕੰਮ ਫਤਿਹ ਹੋ ਗਿਆ, ਬਾਕੀ ਸਾਰਾ ਪਸ਼ੂਆਂ ਵਾਲਾ ਨਿਬੜ ਗਿਆ ਤੇ ਬਸ ਆਪਣੇ ਕੋਲੇ ਰੋਟੀ ਆ ਤੇ ਜਾਂ ਰੋਟੀ ਰੂਟੀ ਵਾਲੇ ਭਾਂਡੇ ਹੋਣਗੇ। ਮੰਮੀ ਫੜਾ ਦੂਗੀ ਜਸ਼ਨ ਨੂੰ, ਜਸ਼ਨ ਨੂੰ ਵੀ ਫੜਾ ਦਿੰਦੀ ਆ ਕਦੇ ਤਾਂ, ਤੇ ਕਦੇ ਡੈਡੀ ਨੂੰ ਫੜਾ ਦੇਣਗੇ, ਬਸ ਨਾਲ ਦੀ ਨਾਲ। ਨਹੀਂ, ਜਸ਼ਨ ਸਾਡੇ ਦੀ ਆਦਤ ਆਖ ਦਿੰਦਾ, ਮੰਮੀ ਮੈਨੂੰ ਰੋਟੀ ਤੂੰ ਹੀ ਫੜਾਇਆ ਕਰ। ਇਹ ਜਿਹੇ। ਤੇ ਗੰਢੇ ਗੁੰਡੇ ਦੂਜੂ ਮੰਮੀ ਸਾਡੇ ਦੂਜੂ ਚੀਰ ਦਿੰਦੇ ਆ ਜੀ, ਫਾੜੀਆਂ ਦੂਜੂ ਕਰ ਦਿੰਦੇ ਆ, ਜਿਵੇਂ ਆਪਾਂ ਜਿਵੇਂ ਕੱਦੂ ਵਗੈਰਾ ਚੀਰਦੇ ਆ ਐਵੇਂ। ਤੇ ਜਸ਼ਨ ਸਾਡਾ ਆਖ ਦਿੰਦਾ ਵੀ ਗੋਲ ਫਾੜੀਆਂ ਹੋਣ, ਜਿਵੇਂ ਗੰਢੇ ਦੀਆਂ ਗੋਲ ਫਾੜੀਆਂ ਕਰਦੇ ਆ ਸਲਾਦ ਵਾਂਗੂ। ਇਹਨੇ ਗੰਢਾ ਖਾਣਾ ਹੀ ਖਾਣਾ ਜੀ, 12 ਮਹੀਨੇ 30 ਦਿਨ ਗੰਢਾ ਖਾਂਦਾ। ਕਾਪੜਾਂ ਦੀ ਗੰਢਿਆਂ ਦੀ ਸਬਜ਼ੀ ਬਣਾ ਦਈਏ ਹੈ ਤੇ ਉਹਦੇ ਨਾਲ ਵੀ ਗੰਢਾ ਖਾਂਦਾ। ਕਿਉਂ ਜਸ਼ਨ? ਹਾਂਜੀ, ਆਏ ਆ ਖਾਣਾ।
ਯੈਸ।
ਤੇ ਅੱਜ ਜੀ ਕੱਲ ਆ ਸ਼ਾਮ ਨੂੰ ਹਰਵਿੰਦਰ ਭੈਣ ਦਾ ਫੋਨ ਆਇਆ ਨੰਗਲਾ ਪਿੰਡ ਤੋਂ, ਤੇ ਵਿਚਾਰੀ ਨੇ ਵਾਹਵਾ ਘੰਟਾ ਗੱਲਾਂ ਕਰੀਆਂ, ਬਹੁਤ ਗੱਲਾਂ ਕਰੀਆਂ, ਮੰਮੀ ਨਾਲ ਕਰੀਆਂ ਤੇ ਫੁੱਫੜ ਜੀ ਦਾ ਪੁੱਛਦੀ ਸੀਗੀ ਹਨਾ, ਤੇ ਕਹਿੰਦੀ ਬਹੁਤ ਮਾੜਾ ਹੋਇਆ। ਉਹ ਤਾਂ ਪਤਾ ਹੀ ਹੈ ਜੀ ਹਨਾ, ਮਾੜਾ ਹੋਇਆ ਜਿਹੜਾ ਕੀ ਮਾੜਾ ਆਖੇ, ਤੇ ਜਵਾਕਾਂ ਦੀ ਵਿਚਾਰਿਆਂ ਦੀ ਜੂਨ ਖਰਾਬ ਹੈ। ਤੇ ਫਿਰ ਅੱਜ ਸੁਬਾਹ ਉਹਦਾ ਆਇਆ ਰਿੰਮੀ ਦੀਦੀ ਦਾ ਆਪਣੀ ਦਾ ਫੋਨ ਹੈ। ਦੀਦੀ ਤਾਂ ਸੱਚੀ ਬਾਹਲਾ ਕਰਦੀ ਹੈ ਤੇ ਐ ਦੀਦੀ ਬਸ ਨਾ ਸਾਰਿਆਂ ਦਾ ਹਾਲ ਚਾਲ ਪੁੱਛੂਗੀ ਵਿਚਾਰੀ, ਥੋੜੇ ਦਿਨਾਂ ਤੋਂ ਫੋਨ ਲਾ ਲੈਂਦੇ ਆ। ਬਹੁਤ ਚੰਗੇ ਆ ਜੀ ਸਾਰੀ ਫੈਮਿਲੀ ਉਹਨਾਂ ਦੀ, ਬਾਹਲੀ ਚੰਗੀ, ਜਵਾਕ ਵੀ ਬਹੁਤ ਸਿਆਣੇ ਆ। ਤੇ ਹੁਣ ਆਏ ਆਉਣਾ ਦੀਦੀ ਹੋਰਾਂ ਨੇ, ਕਹਿੰਦੇ ਆਵਾਂਗੇ ਤੁਹਾਨੂੰ ਮਿਲ ਕੇ ਜਾਵਾਂਗੇ। ਤੇ ਮੈਂ ਦੀਦੀ ਤੁਹਾਡੇ ਵਾਸਤੇ ਆਹ ਗਿਫਟ ਲੈ ਕੇ ਆਉਂਗੀ, ਜਸ਼ਨ ਵਾਸਤੇ ਮੈਂ ਆਹ ਗਿਫਟ ਲੈ ਕੇ ਆਉਂਗੀ। ਨਾ ਭੈਣੇ, ਕਿਸੇ ਕਿਸੇ ਗਿਫਟ ਦੀ ਲੋੜ ਨਹੀਂ, ਤੁਸੀਂ ਆਪ ਮਿਲ ਜਾਓ। ਤੁਹਾਡੇ ਸਾਰਿਆਂ ਦਾ ਮੋਹ ਪਿਆਰ ਜਿਹੜਾ ਸਾਡੇ ਲਈ ਤਾਂ ਇਹੀ ਇੱਕ ਗਿਫਟ ਹੈ। ਤੇ ਵਿਚਾਰੀ ਬਾਹਲੀਆਂ ਗੱਲਾਂ ਕਰਦੀ ਹੈ, ਘੰਟਾ ਘੰਟਾ ਗੱਲਾਂ ਕਰੀ ਜਾਂਦੀ ਹੈ, ਆਪਦੀ ਕੋਈ ਆਪਦੀਆਂ ਸੁਣਾਈ ਜਾਂਦੀ ਹੈ, ਆਪਦੇ ਤੋਂ ਕੋਈ ਦੁੱਖ ਹੁੰਦਾ ਬੰਦੇ ਨੂੰ ਜ਼ਿੰਦਗੀ 'ਚ ਉਹ ਸੁਣਾਈ ਜਾਂਦੀ ਹੈ, ਸਾਡੇ ਸੁਣ ਲੈਂਦੀ ਹੈ ਹਨਾ। ਇਹ ਆਹੀ ਹੁੰਦਾ ਭੈਣ ਭਾਈ ਦਾ, ਹੋਰ ਕੀ ਹੁੰਦਾ। ਤੇ ਵਿਚਾਰੀ ਬਹੁਤ ਮੋਹ ਕਰਦੀ ਹੈ। ਤੇ ਚਲੋ ਜੀ, ਬਾਕੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ, ਕਿਉਂਕਿ ਹੌਲੀ ਹੌਲੀ ਅਪਲੋਡ ਹੁੰਦੀ ਹੈ ਹਨਾ ਵੀਡੀਓ, ਤੇ ਟਾਈਮ ਲੱਗ ਜਾਂਦਾ ਮਾੜੇ ਮਾੜੇ ਨਾਲ। ਤੇ ਆਪਾਂ ਕਰ ਦਈਏ ਵੀਡੀਓ the and. ਨਾਲੇ ਜਸ਼ਨ ਨੇ ਨਹਾਉਣਾ, ਕਹਿੰਦਾ ਮੰਮੀ ਮੈਂ ਨਹਾਉਣਾ, ਫਿਰ ਆਪਦੇ ਡੈਡੀ ਨਾਲ ਦੁੱਧ ਪਾਉਣ ਜਾਊਗਾ। ਕੀ ਲੈ ਕੇ ਆਉਣਾ ਤੂੰ ਪਹਿਲਾਂ?
ਹੂੰ।
ਤੇ ਚਲੋ ਜੀ, ਕਰਦੇ ਆ ਫਿਰ ਵੀਡੀਓ ਦਾ ਇੱਥੇ ਐਂਡ। ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।